कल दोपहर ਦੇ ਟਾਈਮ ਤੇ ਛਾਟਾ ਏਰੀਏ ਦੇ ਵਿੱਚ ਇੱਕ ਬੜਾ ਅਨਫੋਰਚੂਨੇਟ ਮਰਡਰ ਹੋਇਆ ਸੀਗਾ ਔਰ ਉਸ ਤੋਂ ਬਾਅਦ ਇਮੀਡੀਏਟਲੀ ਸਾਰੀਆਂ ਟੀਮ ਜਿਹੜੀਆਂ ਸੀ ਵੀ ਸਵੰਗ ਇਨ ਟੂ ਐਕਸ਼ਨ ਸਾਰਿਆਂ ਨੇ ਅਲੱਗ-ਅਲੱਗ ਟੀਮਾਂ ਬਣੀਆਂ ਕਿਉਂਕਿ ਮਿਊਨਿਸਪਲ ਕਮਿਸ਼ਨਰ ਕਮਿਸ਼ਨਰ ਸੀਗੇ ਜੰਡਿਆਲਾਗੁਰੂ ਦੇ ਰਜਿੰਦਰ ਸਿੰਘ ਔਰ ਉਸ ਤੋਂ ਬਾਅਦ ਸਾਰੀਆਂ ਟੀਮਾਂ ਜਦੋਂ ਵਰਕ ਕੀਤਾ ਹੈ ਚ ਹਿਊਮਨ ਇੰਟੈਲੀਜੈਂਸ ਬੜਾ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਇਹਨੂੰ ਔਰ ਟੈਕਨੀਕਲੀ ਵੀ ਸਾਰਾ ਅਸੀਂ ਦੇਖਿਆ ਤੋਂ ਪਹਿਲਾਂ ਬੰਦਿਆਂ ਦੀ ਅਸੀਂ ਪਛਾਣ ਕੀਤੀ ਪਛਾਣ ਕਰਨ ਤੋਂ ਬਾਅਦ ਫਿਰ ਅਸੀਂ ਡਿਵੈਲਪ ਕੀਤੀ ਇਨਫੋਰਮੇਸ਼ਨ ਔਰ ਸਭ ਤੋਂ ਪਹਿਲਾਂ ਗੋਵਿੰਦਵਾਲ ਸਾਹਿਬ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਜਾ ਕੇ ਜਿਹੜੀ ਪੁਲਿਸ ਪਾਰਟੀ ਨੇ ਰੇਡ ਕੀਤਾ ਜਿੱਥੇ ਜੋਬਨਜੀਤ ਇਹ 엘ੀਅਸ ਜੋਬਨ ਜਿਹੜਾ ਕਿ ਇਸ ਇੱਕ ਅਕਿਊਜ਼ਡ ਹੈ ਉਹਨੂੰ ਉੱਥੋਂ ਰੈਸਟ ਕੀਤਾ ਗਿਆ ਉਸ ਤੋਂ ਬਾਅਦ ਹੋਰ ਇਨਫੋਰਮੇਸ਼ਨ ਡਵੈਲਪ ਕੀਤੀ ਗਈ ਘਰਦਿਆਂ ਨੂੰ ਪੁੱਛਿਆ ਗਿਆ ਨੇ ਰਿਲੇਟਿਵਸ ਨੂੰ ਪੁੱਛਿਆ ਗਿਆ ਔਰ ਉਸ ਤੋਂ ਬਾਅਦ ਅਮਿਤ ਜਿਹੜਾ ਕੋਡੇਸ਼ਾ ਜੰਡਿਆਲੇ ਦਾ ਰਹਿਣ ਵਾਲਾ ਤੇ ਗੁਰਪ੍ਰੀਤ ਇਲੀਅਸ ਡੋਨ ਇਹ ਨਵਾਂ ਕੋਟ ਜੰਡਿਆਲਾ ਗੁਰੂ ਦਾ ਰਹਿਣ ਵਾਲਾ ਇਹਨਾਂ ਦੋਨਾਂ ਨੂੰ ਗੈਲੈਕਸੀ ਹੋਟਲ ਬੀ ਡਿਵੀਜ਼ਨ ਦੇ ਵਿੱਚ ਇੱਕ ਰੂਮ ਚ ਰਹਿ ਕੇ ਰਹਿ ਰਹੇ ਸੀ ਉੱਥੋਂ ਗ੍ਰਿਫਤਾਰ ਕੀਤਾ ਗਿਆ ਔਰ ਉਸ ਤੋਂ ਬਾਅਦ ਫੇਅਰ ਫਾਲੋਅ ਅਪ ਦੇ ਵਿੱਚ ਪੁਲਿਸ ਪਾਰਟੀ ਸਾਡੀ ਕਿਉਂਕਿ ਮੇਨ ਅਕਿਊਜ਼ ਜਿਹੜਾ ਗੁਰਪ੍ਰੀਤ ਕੋਪੀ ਉਹ ਨਹੀਂ ਸੀ ਮਿਲਿਆ ਉਦੇ ਬਾਰੇ ਪਤਾ ਲੱਗਿਆ ਸੀ ਕਿ ਚਵਾਲ ਨੂੰ ਨਿਕਲ ਰਿਹਾ ਹੈ ਮੋਟਰਸਾਈਕਲ ਲੈ ਕੇ ਤਾਂ ਵਿਨੋਦ ਕੁਮਾਰ ਸਾਡੇ ਜਿਹੜੇ ਐਸ ਐਚਓ ਛਾਟਾ ਤੇ ਇਨਾਂ ਦੀ ਟੀਮ ਨਾਲ ਇਹਨਾਂ ਦੇ ਡੀਐਸਪੀ ਜਿਹੜੇ ਯਾਦਵਿੰਦਰ ਸਿੰਘ ਹੈ ਉਹ ਇਹਨਾਂ ਨੇ ਜਦੋਂ ਇੱਧਰ ਨੂੰ ਦੇਖਿਆ ਮੋਟਰਸਾਈਕਲ ਤੇ ਇਹਨੇ ਭਜਾ ਲਿਆ ਕਿਉਂ ਤੇ ਇਸ ਮੋੜ ਦੇ ਉੱਤੇ ਆ ਕੇ ਜਿਵੇਂ ਆਪਾਂ ਦੇਖਿਆ ਇਹਨੇ ਸੋਚਿਆ ਵੀ ਪੁਲਿਸ ਜਿਹੜੀ ਹੈ ਮੇਨ ਰੋਡ ਦੇ ਉੱਤੇ ਕੋਈ ਗੱਡੀ ਦੀ ਸਪੀਡ ਜ਼ਿਆਦਾ ਬੈਨ ਫੜ ਲੈਣਗੇ ਇਹਨੇ ਕੱਚੇ ਰਸਤੇ ਕਰ ਲਿਆ ਉੱਥੇ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਇਹ ਕਾਫੀ ਚਿੱਕੜ ਵੀ ਹੈ ਉੱਥੇ ਜਾ ਕੇ ਦਾ ਮੋਟਰਸਾਈਕਲ ਜਿਹੜਾ ਉਹ ਗਿਰ ਗਿਆ ਉਹਦੇ ਚ ਸਲਿੱਪ ਹੋਇਆ ਤੇ ਇਹਨੂੰ ਫਿਰ ਵਾਰਨਿੰਗ ਦਿੱਤੀ ਗਈ ਇਨਸਪੈਕਟਰ ਬਨੋਦ ਕੁਮਾਰ ਦੀ ਟੀਮ ਵੱਲੋਂ ਕਿ ਤੂੰ ਆਪਣੇ ਆਪ ਨੂੰ ਸਰੈਂਡਰ ਕਰ ਔਰ ਕਿਉਂਕਿ ਇਹਨੇ ਪੁਲਸਟਾਲ ਕਢ ਲਿਆ ਇਹਨਾਂ ਦੇ ਵਾਲ ਇਮੀਡੀਏਟਲੀ ਫਿਰ ਇਹਨੇ ਇੱਕ ਹਵਾਈ ਫਾਇਰ ਵੀ ਕੀਤਾ ਵਾਰਨਿੰਗ ਦੇ ਨਾਲ ਨਾਲ ਉਹਨੇ ਮੁੜ ਕੇ ਪੁਲਿਸ ਦੇ ਉੱਤੇ ਫਿਰ ਇੱਕ ਜਵਾਬੀ ਫਾਇਰ ਕਰ ਦਿੱਤਾ ਜਿਹੜਾ ਕਿ ਸਾਹਮਣੀ ਜਿਹੜੀ ਸ਼ਮਸ਼ਾਨ ਘਾਟ ਦੀ ਕੰਦ ਹੈ ਉਹਦੇ ਉੱਤੇ ਲੱਗਿਆ ਪੁਲਿਸ ਦੀ ਵਹੀਕਲ ਦੇ ਨੇੜੇ ਉਸ ਤੋਂ ਬਾਅਦ ਫਿਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਜਿਹੜਾ ਫਾਇਰ ਕੀਤਾ ਤੇ ਉਹ ਜੋ ਇਹਦੀ ਗੋਡੇ ਦੇ ਕੋਲ ਲੱਗਿਆ ਉਹਦੇ ਨਾਲ ਇੰਜਰਡ ਹੋਇਆ ਤੇ ਇਹਦੇ ਤੋਂ ਜਿਹੜਾ ਕ੍ਰਾਈਮ 'ਚ ਵਰਤਿਆ ਗਿਆ ਮੋਟਰਸਾਈਕਲ ਹੈ ਔਰ ਇੱਕ ਗਲੌਕ ਪਿਸਟਲ 9mm ਉਹ ਬਰਾਮਦ ਹੋਇਆ ਇਹਨੂੰ ਸਿਵਲ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਸੀ ਔਰ ਇਹਨਾਂ ਦੀ ਜਿਹੜੀ ਮੋੜਲੀ ਪੁੱਛ ਕੇ ਛਾ ਉੱਥੋਂ ਇਹੀ ਪਤਾ ਲੱਗਿਆ ਕਿ ਜੰਡਿਆਲਾ ਗੁਰੂ ਏਰੀਆ ਦੇ ਵਿੱਚ ਇਨਾਂ ਦੀ ਪੁਰਾਣੀ ਕ੍ਰਿਮਿਨਲ ਗੈਂਗਸ ਦੀ ਉੱਥੇ ਰਾਈਵਲਰੀ ਚੱਲ ਰਹੀ ਹੈ ਔਰ ਆਪਸ ਚ ਕਾਫੀ ਇਹਨਾਂ ਦੀ ਜਿਹੜੀ ਹੈ ਕਸ਼ਮਕਸ਼ ਹੈ ਔਰ ਕਾਫੀ ਐਨਿਮੋਸਿਟੀ ਜਿਹਨੂੰ ਕਹਿ ਸਕਦੇ ਆ ਆਪਸ ਘੜਤਨ ਬਹੁਤ ਵਧੀ ਹੋਈ ਹੈ ਤੇ ਇਹਦਾ ਜਿਹੜਾ ਭਰਾ ਹੈ ਗੁਰਪ੍ਰੀਤ ਇਲੀਅਸ ਗੋਪੀ ਦਾ ਕਿਸ਼ਨ ਉਹਦੇ ਬਾਰੇ ਪਤਾ ਲੱਗਿਆ ਜੋ ਕਿ ਮਿਡਲ ਈਸਟ ਸ਼ਾਇਦ ਭੱਜ ਗਿਆ ਹੈ ਉੱਥੋਂ ਉਹ ਆਪਰੇਟ ਕਰ ਰਿਹਾ ਹੈ ਜਿਹੜੀ ਲੇਟੈਸਟ ਇਹਨਾਂ ਦੀ ਆਪਸ ਵਿੱਚ ਵਜ੍ਹਾ ਰੰਜਿਸ਼ ਪਤਾ ਲੱਗੀ ਹੈ ਕਿ ਇਹ ਜਿਹੜਾ ਗੁਰਪ੍ਰੀਤ ਗੋਪੀ ਹੁਣੀ ਨੇ ਇਨਾਂ ਦੇ ਫੈਮਿਲੀ ਨੂੰ ਉੱਚਕਿੱਚ ਵਾਸਤੇ ਫੜਿਆ ਗਿਆ ਸੀ ਡਰੱਗਸ ਦੇ ਵਿੱਚ ਇਨਵੋਲਵਮੈਂਟ ਦੀ ਇਹਨਾਂ ਨੂੰ ਸ਼ੱਕ ਸੀ ਵੀ ਸਾਨੂੰ ਇਹਨੇ ਹਰਜਿੰਦਰ ਸਿੰਘ ਐਮਸੀ ਨੇ ਫਸਾਇਆ ਉਹ ਇੱਕ ਇਹਨਾਂ ਦਾ ਮੇਨ ਡੇਟਸ ਜਿਹੜਾ ਇਹਨੂੰ ਕੜਤਰ ਨੂੰ ਹੋਰ ਤਿੱਖਾ ਕਰਨ ਵਾਲੀ ਗੱਲ ਸੀ ਕਿ ਜੇ ਗੁਰਪ੍ਰੀਤ ਗੋਪੀ ਦੇ ਖਿਲਾਫ ਦੇਖੀ ਆਪਾਂ ਐਨਡੀਪੀਐਸ ਐਕਟ ਦੇ ਦੋ ਮੁਕੱਦਮੇ ਦਰਜ ਨੇ ਥਾਣਾ ਮੱਤੇਵਾਲ ਅੰਮ੍ਰਿਤਸਰ ਰੂਰਲ ਔਰ ਇੱਕ ਐਨਡੀਪੀਐਸ ਦਾ ਪੀਐਸ ਜੰਡੇਵਾਲਾ ਔਰ ਇਹਦਾ ਇੱਕ ਇਹ 307 ਦਾ ਜਿਹੜਾ ਮੁਕਤਮਾ ਹੈ ਇਹਦੇ ਭਰਾ ਕਰਨ ਦੇ ਖਿਲਾਫ ਹੈ ਜੰਡੇਆਲੇ ਦੇ ਵਿੱਚ ਜਿਹੜੇ ਤੇ ਮਦਈ ਮੁਕਤਮਾ ਹਰਜਿੰਦਰ ਸਿੰਘ ਜੋ ਮ੍ਰਿਤਕ ਨੇ ਉਹਨਾਂ ਵੱਲੋਂ ਦਰਜ ਕਰਾਇਆ ਗਿਆ ਤੇ ਇੱਕ ਹੋਰ 307 ਦਾ ਜੰਡੇਆਲੇ ਦੇ ਵਿੱਚ ਉਹ ਵੀ ਇਹਨਾਂ ਦੇ ਇੱਕ ਰਿਸ਼ਤੇਦਾਰ ਦੇ ਖਿਲਾਫ ਦਰਜ ਹੈ ਜੇ ਆਪਾਂ ਮੋਟੀ ਜੀ ਗੱਲ ਦੇਖੀਏ ਤੇ ਇਸ ਕੇਸ ਦੇ ਵਿੱਚ ਇੱਕ 9mm ਪਿਸਟਲ ਗਲੌਕ ਜਿਹਦੇ ਨਾਲ ਕੇ ਮਰਡਰ ਹੋਇਆ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜੇ ਦੋਨੋਂ ਯੂਜ਼ ਹੋਏ ਕ੍ਰਾਈਮ 'ਚ ਉਹ ਚਾਰੋਂ ਮੇਨ ਮੁਲਜ਼ਮ ਜਿਹੜੇ ਫੜੇ ਗਏ ਆ ਤੇ ਇਹਦੇ 'ਚ ਜਿਹੜੀ ਤੁਹਾਨੂੰ ਹੋਰ ਵੀ ਸ਼ੇਅਰ ਕਰਦਾ ਜਿਵੇਂ ਕੱਲ ਵੀ ਪ੍ਰੈਸ ਨੂੰ ਦੱਸਿਆ ਗਿਆ ਸੀ ਜਿਹੜੇ ਪਹਿਲਾਂ ਅਸੀਂ ਬੰਦੇ ਫੜੇ ਸੀ ਚਾਨ ਤੇ 75 ਜੰਡਿਆਲਾ ਗੁਰੂ ਦੇ ਉਹ ਵੀ ਦੋਨੋਂ ਬੰਦੇ ਜਿਹੜੇ ਆ ਉਹ ਇਨਵੋਲਡ ਨੇ ਇਸ ਕਿਸ਼ਨ ਗੈਂਗ ਦੇ ਨਾਲ ਔਰ ਉਹਨਾਂ ਤੇ ਵੀ ਅਸੀਂ ਜਿਹੜੀ ਪੁੱਛਗਿੱਛ ਚੱਲ ਰਹੀ ਉਹਨਾਂ ਤੋਂ ਵੀ ਇੱਕ ਗਲੌਕ ਪਿਸਟਲ ਮਿਲਿਆ ਸੀ ਉਹ ਵੀ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੇ ਇੱਕ ਦਿਨ ਪਹਿਲਾਂ ਹੀ ਫੜੇ ਆ ਤੋ ਇਹਦੇ ਚ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਰਲ ਨੇ ਵੀ ਮੈਨੂੰ ਦੱਸਿਆ ਕਿ ਉਹ ਵੀ ਉਹਨਾਂ ਨੇ ਕਾਫੀ ਗੈਂਗ ਦੇ ਉੱਤੇ ਕੰਮ ਕੀਤਾ ਨੇ ਤੇ ਕਾਫੀ ਬੰਦੇ ਪਹਿਲਾਂ ਅਰੈਸਟ ਕੀਤੇ ਐ ਤੇ ਇਹਨਾਂ ਦਾ ਜਿਹੜਾ ਏਰੀਆ ਆਫ ਆਪਰੇਸ਼ਨ ਹੈ ਉਹ ਅੰਮ੍ਰਿਤਸਰ ਰੂਰਲ ਤੇ ਮੇਨ ਤਰਨਤਾਰਨ ਹੈ ਔਰ ਕੱਲ ਜਿਹੜਾ ਇਹ ਮੰਨਪਾਗੀ ਘਟਨਾ ਹੋਈ ਤੁਹਾਨੂੰ ਪਤਾ ਹੀ ਹੈ ਕਿ ਕਿਸੇ ਵਿਆਹ ਦੇ ਸਮਾਗਮ ਚ ਆਇਆ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਨਹੀਂ ਪਤਾ ਲੱਗੇਗਾ ਇਹਨਾਂ ਨੇ ਉਸ ਕੱਲ ਦੀ ਪੈਰਵੀ ਕੀਤੀ ਤੇ ਉਹਨਾਂ ਨੂੰ ਕੱਲਾ ਤੇ ਜਿਹੜਾ ਅਨਵੇਰ ਦੇਖ ਕੇ ਤੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਹੈ ਇਹ ਸਾਰੀ ਜਿਹੜੀ ਕਾਰਵਾਈ ਹੈ ਆਰਗੇਨਾਈਜ਼ ਨੈਟਵਰਕ ਜਿਹੜਾ ਐਡਾ ਵੱਡਾ ਕਰਾਈਮ ਦਾ ਬਸਟ ਕੀਤਾ ਇਹ 8 ਘੰਟਿਆਂ ਚ ਕੀਤਾ ਇਹਦੇ ਸਾਡੇ ਆਫੀਸਰ ਜਿਹਨਾਂ ਨੇ ਮੇਨ ਰੋਲ ਪਲੇ ਕੀਤਾ ਉਹਦੇ ਡੀਸੀਪੀ ਜਗਜੀਤ ਵਾਲੀਆ ਸਾਹਿਬ ਦੀ ਸੁਪਰਵੀਜ਼ਨ ਚ ਏਡੀਸੀਪੀ ਹਰਪਾਲ ਸਿੰਘ ਸਾਡੇ ਏਸੀਪੀ ਯਾਦਵਿੰਦਰ ਸਿੰਘ ਜਿਹੜੇ 에어ਪੋਰਟ ਦੀ ਤਰਨਾਤ ਨੇ ਹਰਮਿੰਦਰ ਸਿੰਘ ਸਾਡੇ ਏਸੀਪੀ ਇਨਵੈਸਟੀਗੇਸ਼ਨ CIA ਦੀਆਂ ਸਾਰੀਆਂ ਟੀਮਾਂ ਰਵੀ ਕੁਮਾਰ ਤੇ ਮੋਲਕ ਐਸ ਐਚਓ ਸ਼ਾਟਾ ਵਿਨੋਦ ਕੁਮਾਰ ਤੇ ਇਹਨਾਂ ਦੀ ਜਿਹੜੀ ਟੀਮ ਹੈ ਇਹਨਾਂ ਨੇ ਅਣਥੱਕ ਮਿਹਨਤ ਕੀਤੀ ਹੈ ਔਰ ਮੈਂ ਦਿਲੀ ਮੁਬਾਰਕਬਾਦ ਦਿੰਨਾ ਆਈ ਫੀਲ ਵੈਰੀ ਪ੍ਰਾਊਡ ਆਫ ਦ ਟੀਮ ਔਰ ਇਹਨਾਂ ਵਾਸਤੇ ਮਨਜੋਗ ਡੀਜੀ ਸਾਹਿਬ ਨੇ ਵੀ ਕਿਹਾ ਕਿ ਵਾਜਬ ਇਹਨਾਂ ਨੂੰ ਨਾਮ ਵੀ ਦਿੱਤੇ ਜਾਣਗੇ ਤੋ ਮੈਨੂੰ ਇਸ ਗੱਲ ਤੇ ਦੱਸਦੇ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਜਿਹੜੇ ਵੀ ਜੋ ਡਿਜ਼ਰਵਿੰਗ ਨੇ ਉਹਨਾਂ ਦੇ ਨੂੰ ਰਿਕਮੈਂਡ ਕਰਾਂਗੇ ਜੰਡਿਆਲਾ ਅਤੇ ਹੋਰ ਸ਼ਹਾਟੇ ਵਿੱਚ ਜਿਹੜੀ ਘਟਨਾ ਹੋਤਾਂ ਇਸ ਤੋਂ ਬਾਅਦ ਇਹਨਾਂ ਨੇ ਕੋਈ ਹੋਰ ਜਾਂ ਇਸ ਤੋਂ ਪਹਿਲਾਂ ਕੋਈ ਹੋਰ ਘਟਨਾਵਾਂ ਇਹਦੇ ਹੈਗੀਆਂ ਵਾਂ ਜਿਹੜੀਆਂ ਕੀਤੀਆਂ ਉਹਨਾਂ ਇਸ ਤਰ੍ਹਾਂ ਦੀਆਂ ਐ ਹੁਣ ਅਸੀਂ ਪੁਛਕੇ ਚ ਕਰ ਰਹੇ ਹਾਂ ਜੀ ਮੇਨ ਕਿਊਜ਼ ਜਿਹੜਾ ਗੋਪੀ ਉਹ ਇੰਜਰਡ ਹੈ ਦੂਜਿਆਂ ਦੀ ਪੁਛਕੇ ਚੱਲ ਰਹੀ ਹੈ ਤੁਹਾਨੂੰ ਜਿਵੇਂ ਦੱਸਿਆ ਪਹਿਲਾਂ ਵੀ ਇਹਨਾਂ ਨੇ ਇੱਕ ਘਰ ਦੇ ਉੱਤੇ ਫਾਇਰਿੰਗ ਕੀਤੀ ਜਿਹੜੇ ਦੋ ਮੁੰਡੇ ਇਹਨਾਂ ਦੇ ਨਾਲ ਦੇ ਪਹਿਲਾਂ ਫੜੇ ਆ ਔਰ ਐਸਐਸਪੀ ਸਾਹਿਬ ਰੂਰਲ ਨੇ ਮੈਨ ਬੇਸਿਕਲੀ ਇਹ ਉਸ ਏਰੀਏ ਦੇ ਵਿੱਚ ਕਾਫੀ ਐਕਟਿਵ ਰਹੇ ਆ ਦੋਨੋਂ ਗੈਂਗਸ ਦਾ ਆਪਸ ਵਿੱਚ ਕਾਫੀ ਤਕਰਾਰ ਔਰ ਟਕਰਾਅ ਚੱਲ ਰਿਹਾ ਉੱਥੇ ਤੋਂ ਮੈਨੂੰ ਲੱਗਦਾ ਕਿ ਇਹਦੇ ਫੜੇ ਜਾਣ ਨਾ ਉਸ ਏਰੀਏ 'ਚ ਵੀ ਜਿਹੜੀ ਹੈ ਸ਼ਾਂਤੀ ਆ ਸਰ ਜੀ ਇੱਕ ਗੰਗਾਰ ਪਹਿਲਾਂ ਜੇਲ੍ਹ ਤੋਂ ਬਾਹਰ ਆਏ ਨੇ ਜੀ ਇਹ ਥੋੜਾ ਦੇਰ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਏ ਨੇ ਜੀ ਇਹ ਉਸ ਹੈ ਨੀ 24 ਚਾਹੇ ਸਰ ਜਿਹੜੇ ਜਿਹੜੇ ਫੜੇ ਗਏ ਉਹਨਾਂ ਦੇ ਨਾਮ ਇੱਕ ਵਾਰੀ ਦੱਸ ਦਿਓ ਸਰ ਜਿਹੜੇ ਜਿਹੜੇ ਅਰੈਸਟ ਹੋ ਚੁੱਕੇ ਨੇ ਜੋਬਨਜੀਤ 엘ੀਅਸ ਜੋਬਨ son of ਜੁਗਿੰਦਰ ਸਿੰਘ ਵਿਲੇਜ ਨੰਗਲ ਗੁਰੂ ਥਾਣਾ ਜੰਡਿਆਲਾ ਅੰਮ੍ਰਿਤਸਰ ਰੂਰਲ 22 ਸਾਲ ਦੀ ਉਮਰ ਹੈ ਅਨ EMPLOIED ਹੈ ਮਿਡਲ ਤੱਕ ਪਾਸ ਹੈ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਇਹਦੀ ਅਰੈਸਟ ਢੂੰਡਾ ਪਿੰਡ ਹੈ ਗੋਵਿੰਦਵਾਲ ਸਾਹਿਬ ਤਰਨਤਾਰਨ ਤੋਂ ਹੋਈ ਹੈ ਕੱਲ ਅਮਿਤ son of ਗੋਰਾ ਰੈਜ਼ੀਡੈਂਟ ਆਫ ਕੋਡੇਛਾ ਜੰਡਿਆਲਾ 19 ਸਾਲ 8ਵੀਂ ਤੱਕ ਪੜ੍ਹਿਆ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੋਟਲ ਗੈਲੈਕਸੀ ਤੋਂ ਫੜਿਆ ਗਿਆ ਗੁਰਪ੍ਰੀਤ ਐਲੀਅਸ ਡਾਉਣ son of ਲਖਵਿੰਦਰ ਸਿੰਘ ਵਾਸੀ ਨਵਾਂਕੋਟ ਪੀਐਸ ਜੰਡਿਆਲਾ ਗੁਰੂ 18 ਸਾਲ ਇਹ ਵੀ ਅਨਐਮਪਲੋਇਡ ਹੈ ਪਲੱਸ 2 ਪਲੱਸ 1 ਪੜਿਆ ਇਹ ਵੀ ਹੋਟਲ ਗਲੈਕਸੀ ਤੋਂ ਫੜਿਆ ਗਿਆ ਕੱਲ ਗੁਰਪ੍ਰੀਤ ਇਲੀਅਸ ਗੋਪੀ son of ਰਾਜਪਾਲ ਸਿੰਘ ਰੈਜ਼ਡੈਂਟ ਆਫ ਮੁਹੱਲਾ ਸ਼ੇਖਪੁਰਾ ਜੰਡਿਆਲਾ ਗੁਰੂ ਅੰਮ੍ਰਿਤਸਰ 22 ਸਾਲ ਦੀ ਉਮਰ ਹੈ ਇਹ ਵੀ ਅਨਐਮਪਲੋਇਡ ਹੈ ਪੜਿਆ ਲਿਖਿਆ ਹੈ ਨਹੀਂ ਬਿਲਕੁਲ ਇਹਨੂੰ ਫਤਾਪੁਰ ਜਿੱਥੇ ਆਪਾਂ ਖੜੇ ਆ ਮੌਕੇ ਤੇ ਇਨਕਾਊਂਟਰ ਤੋਂ ਬਾਅਦ ਅਰੈਸਟ ਹੋਇਆ ਦੋ ਕੇਸ ਇਹਦੇ ਖਿਲਾਫ ਐਨਡੀਪੀਐਸ ਦੇ ਦਰਜ ਨੇ ਔਰ ਇਹ ਜਿਹੜਾ ਇਸ ਗੈਂਗ ਨੂੰ ਲੀਡ ਕਰ ਰਿਹਾ ਹੈ ਕ੍ਰਿਸ਼ਨੂ ਦਾ ਭਰਾ ਹੈ ਸਾਰੇ ਟੋਟਲ ਗੈਕਸੀ ਦਾ ਕੀ ਰੋਲ ਸਰ ਅਬੂਲ ਗੈਕਸੀ ਦਾ ਕੁਝ ਹੈਗਾ ਨਹੀਂ ਹੋ ਤਾਂ ਉਹਨਾਂ ਨੇ ਉੱਥੇ ਸ਼ੈਲਟਰ ਲਿਆ ਪਹਿਲਾਂ ਸਾਰੇ ਜਿਹੜੇ ਆ ਗੋਵਿੰਦਵਾਲ ਗਏ ਉੱਥੋਂ ਫਿਰ ਇਹ ਬੰਦੇ ਨਿਕਲੇ ਆ ਇਹਨਾਂ ਨੇ ਅੱਗੇ ਭੱਜਣ ਦੀ ਤਾਕਤ ਸੀ ਵੀ ਅਸੀਂ ਛੱਡ ਦਾਂਗੇ ਵੀ ਰਾਤ ਨੂੰ ਰਹਿ ਕੇ ਤੇ ਸਵੇਰੇ ਨਿਕਲ ਜਾਣ ਸਰ ਫੈਮਿਲੀ ਇਲਜ ਕਰ ਰਹੀ ਹੈ ਕਿ ਇਹ ਜਿਹੜਾ ਕਾਉਂਸਲਰ ਮਾਰਿਆ ਗਿਆ ਇਹ ਨਸ਼ਿਆਂ ਤੋਂ ਰੋਕਦਾ ਸੀ ਇਹਨਾਂ ਨੂੰ ਐਦਾਂ ਦੀ ਗੱਲ ਸਾਹਮਣੇ ਆਈ ਹੈ ਦੇਖੋ ਇਹਦੇ ਬਾਰੇ ਮੈਂ ਐਸਐਸਪੀ ਸਾਹਿਬ ਰੂਰਲ ਨਾਲ ਗੱਲ ਕਰਕੇ ਤੁਹਾਨੂੰ ਦੱਸ ਸਕਾਂ ਕਿਉਂਕਿ ਉਹਨਾਂ ਦਾ ਏਰੀਆ ਹੈ ਪਰ ਉਹਨੇ ਮੈਨੂੰ ਦੱਸਿਆ ਕਿ ਬੜੀ ਇਫੈਕਟਿਵ ਅਸੀਂ ਕਾਰਵਾਈ ਕਰ ਰਹੇ ਹਾਂ ਦੋਨੋਂ ਗੈਂਗਸ ਦੇ ਸਰਪਰਵਾਹ ਨੇ ਇਕਲ ਕਹਿ ਰਿਹਾ ਹੈ ਕਿ ਅਸੀਂ ਅੱਗੇ ਵੀ ਕਈ ਕੰਪਲੇਂਨਸ ਦਿੱਤੀਆਂ ਸੀਗੀਆਂ ਸਾਡੇ ਤੇ ਸਾਡੇ ਘਰ ਤੇ ਫਾਇਰਿੰਗ ਹੋਈ ਕੋਈ ਐਸੀ ਕੰਪਲੇਂਟ ਆਈ ਹੈ ਜੀ ਕਿ ਕੋਈ ਸਕਿਉਰਟੀ ਲੈਣ ਵਾਸਤੇ ਕਿਉਂਕਿ ਜਿਵੇਂ ਐਸਐਸਪੀ ਸਾਹਿਬ ਕਹਿ ਰਹੇ ਕਿ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਕਿ ਇਹਨਾਂ ਨੂੰ ਸਕਿਉਰਟੀ ਦਿੱਤੀ ਜਾਵੇਗੀ ਦੇਖੋ ਉਹਨਾਂ ਦਾ ਏਰੀਆ ਜੋ ਐਸਐਸਪੀ ਸਾਹਿਬ ਕਹਿ ਰਹੇ ਉਹਨਾਂ ਨੇ ਨੇਚਰਲੀ ਬੜੀ ਵੈਰੀਫਾਈਡ ਔਰ ਕਰੈਕਟ ਵਰਸ਼ਨ ਹੀ ਦਿੱਤੀ ਹੋਏਗੀ ਇਹਦੇ ਬਾਰੇ ਮੈਂ ਨਹੀਂ ਕਮੈਂਟ ਕਰ ਸਕਦਾ ਸਰ ਮ੍ਰਿਤਕ ਤੇ ਕੋਈ ਪਰਚਾ ਹੈ ਮ੍ਰਿਤਕ ਤੇ ਕੋਈ ਪਰਚਾ ਹੈ ਉਹ ਵੀ ਚੈੱਕ ਕਰਨਾ ਪਏਗਾ ਜੀ ਸਰ ਇਹ ਕਿ ਕਿਸਨਾ ਗੈਂਗ ਸੀ ਦੂਜਾ ਗੈਂਗ ਕਿਹੜਾ ਸੀ ਆਪੋਜੀਟ ਹਾਂਜੀ ਬਿਲਕੁਲ ਬਿਲਕੁਲ ਸੀਪੀ ਸਾਹਿਬ ਇਹ ਕਿ ਕਿਸਨਾ ਗੈਂਗ ਦੂਜਾ ਆਪੋਜੀਟ ਗੈਂਗ ਕਿਹੜਾ ਸੀ ਇਹਨਾਂ ਦਾ ਹੈਪੀ ਜੱਟ ਦਾ ਪਤਾ ਲੱਗ ਰਿਹਾ ਜੀ ਹਾਂਜੀ